ਹਰ ਘਰ ਦੇ ਵਿੱਚ ਫਾਸਟ ਫੂਡ ਆ ਰਿਹਾ, ਬਣ ਰਿਹਾ, ਕਿਉਂਕਿ ਲੋਕਾਂ ਕੋਲ ਟਾਈਮ ਹੈ ਨਹੀਂ। ਲੋਕ ਈਜ਼ੀ ਮੇਕਿੰਗ ਫੂਡ ਲੱਭਦੇ ਨੇ, ਆਨਲਾਈਨ ਆਰਡਰ ਕਰਦੇ ਨੇ। ਸਵੇਰੇ ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ, ਡਿਨਰ ਹੋ ਗਿਆ, ਲੋਕ ਜ਼ਿਆਦਾਤਰ ਬਾਹਰੋਂ ਖਾਣਾ ਸ਼ੁਰੂ ਕਰਤਾ ਉਹਨਾਂ ਨੇ ਤੇ ਫਾਸਟ ਫੂਡ ਸਾਡੇ ਸਰੀਰ ਨੂੰ ਖਰਾਬ ਕਰਨ ਦਾ ਇਸ ਟਾਈਮ ਸਭ ਤੋਂ ਵੱਡਾ ਕਾਰਨ ਹੈ। ਐਕਸਰਸਾਈਜ਼ ਕਰਨ ਵਾਲੇ ਕਈ ਬਾਡੀ ਬਿਲਡਰਸ ਜਾਂ ਕਈ ਅੱਛੇ ਬਾਡੀ ਬਿਲਡ ਕਰਨ ਵਾਲਿਆਂ ਨੂੰ ਵੀ ਗੈਸ ਦੀ ਪ੍ਰੋਬਲਮ ਹੁੰਦੀ ਹੈ, ਉਹ ਉਹਨਾਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਦਾ ਯੂਰਿਕ ਐਸਿਡ ਵਧਿਆ ਰਹਿੰਦਾ ਹੈ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਐਕਸਰਸਾਈਜ਼ ਕਰਨ ਤੇ ਬਾਡੀ ਬਿਲਡ ਕਰਨ ਦੇ ਬਾਵਜੂਦ ਵੀ ਨੇ। ਉਹਦਾ ਮੁੱਖ ਕਾਰਨ ਇਹੀ ਹੈ ਕਿ ਅਸੀਂ ਆਪਣੀ ਬਾਡੀ ਬਿਲਡ ਕਰਨ ਵੱਲ ਤਾਂ ਧਿਆਨ ਦਿੰਦੇ ਹਾਂ, ਲੇਕਿਨ ਅਸੀਂ ਆਪਣੇ ਡਾਈਜੈਸਟਿਵ ਸਿਸਟਮ ਤੇ ਵਰਕ ਨਹੀਂ ਕਰਦੇ, ਪੇਟ ਦੀ ਐਕਸਰਸਾਈਜ਼ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ। ਬੜੀ ਮਾੜੀ ਗੱਲ ਹੈ ਕਿ ਕੁਝ ਲੋਕ ਆਪਣੇ ਲਾਲਚ ਦੇ ਲਈ ਖੇਡਾਂ ਦੇ ਵਿੱਚ ਵੀ ਸਟੀਰੋਇਡ ਤੇ ਨਸ਼ੇ ਦਾ ਇਸਤੇਮਾਲ ਕਰ ਰਹੇ ਨੇ, ਆਪਣੇ ਲਾਲਚ ਲਈ ਨਸ਼ਾ ਵੇਚਦੇ ਨੇ, ਤਾਂ ਉਹ ਨਸ਼ਾ ਲੈ ਕੇ ਲੋਕ ਆਪਣਾ ਸਰੀਰ ਬਣਾ ਰਹੇ ਨੇ ਜਾਂ ਖੇਡਾਂ ਖੇਡ ਰਹੇ ਨੇ ਜ਼ਿਆਦਾ ਵਜ਼ਨ ਚੱਕਣ ਲਈ ਜਾਂ ਸਟੈਮਿਨਾ ਵਧਾਉਣ ਲਈ। ਤਾਂ ਐਸੇ ਲੋਕਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਸਾਨੂੰ ਨੈਚੁਰਲ ਖੁਰਾਕ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਇੰਨਾ ਕਮਰਸ਼ੀਅਲਾਈਜ਼ ਨਹੀਂ ਕਰਨਾ ਚਾਹੀਦਾ ਹੈਲਥ ਇੰਡਸਟਰੀ ਨੂੰ, ਫਿਟਨੈਸ ਇੰਡਸਟਰੀ ਨੂੰ, ਕਿ ਅਸੀਂ ਫਿਟਨੈਸ ਦਾ ਇੰਨੀ ਸੁਵਿਧਾਵਾਂ ਹੋਣ ਦੇ ਬਾਵਜੂਦ ਵੀ ਇੰਜੋਏ ਨਾ ਕਰ ਸਕੀਏ ਔਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਮੈਂਟਲੀ ਤੇ ਫਿਜ਼ੀਕਲੀ ਅਨਫਿਟ ਰਹੀਏ। ਇਹਨਾਂ ਚੀਜ਼ਾਂ ਵੱਲ ਸਰਕਾਰ ਨੂੰ, ਟ੍ਰੇਨਰਸ ਨੂੰ, ਸਾਡੀ ਫਿਟਨੈਸ ਇੰਡਸਟਰੀ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਸਾਡੀ ਫਿਟਨੈਸ ਇੰਡਸਟਰੀ ਤਾਂ ਗਰੋ ਕਰ ਸਕਦੀ ਹੈ ਜੇ ਅਸੀਂ ਸਾਰੇ ਲੋਕਾਂ ਦੀ ਫਿਟਨੈਸ ਦੀ ਭਲਾਈ ਦਾ।